ਕੀਤੇ ਕੋ ਮੇਰੈ ਸਮਾਨੈ, ਕਰਣਹਾਰ ਤ੍ਰਿਣ ਜਾਣੈ। ਕੀਤੇ ਕੋ, ਜੋ ਕੁਛ ਰੱਬ ਨੇ ਕੀਤਾ ਸਾਡੇ ਲਈ, ਜੋ ਕੁਛ ਰੱਬ ਨੇ ਬਣਾਇਆ ਕੁਦਰਤ ਵਿੱਚ, ਉਹਨੂੰ ਤੇ ਪਹਾੜ ਜਿੱਡਾ ਵੱਡਾ ਸਮਝ ਲਿਆ ਕਿ ਬੜੀਆਂ ਜਿਹੜੀਆਂ ਕਹਿ ਲਈਏ ਕਿ ਦਾਤਾਂ ਦਿੱਤੀਆਂ, ਉਹਨੂੰ ਤੇ ਪਹਾੜ ਸੁਮੇਰ ਪਰਬਤ ਜਿੱਡਾ ਵੱਡਾ ਸਮਝ ਲਿਆ, ਪਰ ਜਿਹੜਾ ਦਾਤਾ ਦੇਣ ਵਾਲਾ ਸੀ ਉਹਨੂੰ ਜਾਣਿਆ ਹੀ ਨਹੀਂ, ਉਹਨੂੰ ਤੀਲੇ ਦੀ ਤਰ੍ਹਾਂ ਸਮਝ ਲਿਆ। ਕੀਤੇ ਕੋ ਮੇਰੈ ਸਮਾਨੈ, ਕਰਣਹਾਰ ਤ੍ਰਿਣ ਜਾਣੈ। ਹੁਣ ਕਰਨ ਵਾਲੇ ਨੂੰ ਜਿਹਨੇ ਪੈਦਾ ਕੀਤਾ ਜਾਂ ਜਿਹਨੇ ਸਾਨੂੰ ਇਹ ਸਾਰਾ ਕੁਝ ਦਿੱਤਾ, ਉਹਨੂੰ ਤਿਲੇ ਦੀ ਤਰ੍ਹਾਂ, ਤਿਲੇ ਦੇ ਸਮਾਨ ਸਮਝਿਆ। ਦੇਖੋ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਪੌੜੀ ਦੇ ਵਿੱਚ ਬੜੇ ਸੋਹਣੇ ਬਚਨ ਕਹੇ ਨੇ ਕਿ ਕੀਤੇ ਕੋ ਮੇਰੈ ਸਮਾਨੈ, ਕੀਤੇ ਹੋਏ ਨੂੰ ਪਹਾੜ ਦੀ ਤਰ੍ਹਾਂ ਕਿਵੇਂ ਬੰਦਾ ਸਮਝ ਲੈਂਦਾ ਹੈ। ਹੁਣ ਭਾਈ ਸਾਹਿਬ ਨੇ ਉੱਥੇ ਰਿਸ਼ਤੇ ਗਿਣ ਕੇ ਦੱਸੇ, ਕਹਿੰਦੇ ਅਸਲ ਵਿੱਚ ਤਿੰਨ ਹੀ ਘਰ ਹੁੰਦੇ ਨੇ, ਸਹੁਰੋ ਪੀਰੋ ਪੱਖ ਤ੍ਰੈ ਘਰ ਨਨਿਹਾਲ। ਹੁਣ ਤਿੰਨ ਘਰ ਨੇ, ਉਹਨਾਂ ਦੇ ਵਿੱਚੋਂ ਨਨਿਹਾਲਾ ਜਿਹੜੇ ਨਾਨਕਾ ਪਰਿਵਾਰ ਹੈ ਉਹਨਾਂ ਦੀ ਗਿਣਤੀ ਕਰਦੇ ਨੇ, ਸਹੁਰੇ ਪਰਿਵਾਰ ਦੀ ਗਿਣਤੀ ਕਰਦੇ ਨੇ, ਆਪਣੇ ਪਰਿਵਾਰ ਦੀ ਗਿਣਤੀ ਕਰਕੇ ਕਹਿੰਦੇ ਨੇ। ਕਹਿੰਦੇ ਅਸਲ ਵਿੱਚ ਜੇ ਇਹਨਾਂ ਦੇ ਮੋਹ ਵਿੱਚ ਫਸ ਜਾਈਏ ਨਾ, ਇਹਨਾਂ ਜਿਹੜੀਆਂ ਦਾਤਾਂ ਰੱਬ ਨੇ ਦਿੱਤੀਆਂ, ਸੱਸ ਦਿੱਤੀ, ਸਹੁਰਾ ਦਿੱਤਾ, ਅੱਗੇ ਸਾਲੀ ਤੇ ਸਾਲਾ ਨੇ, ਜੇ ਤੇ ਇਹਨਾਂ ਦੇ ਮੋਹ ਦੇ ਵਿੱਚ ਫਸ ਕੇ ਤੈਨੂੰ ਰੱਬ ਭੁੱਲ ਜੇ, ਤੇ ਭਾਈ ਸਾਹਿਬ ਜੀ ਕਹਿੰਦੇ ਨੇ ਇਹ ਫਿਰ ਨਿਰਾ ਹੀ ਜੰਜਾਲ ਹੈ। ਭਾਵੇਂ ਮਾਮੀਆਂ ਹੋਣ, ਭਾਵੇਂ ਨਾਨਾ ਹੋਏ, ਨਾਨੀ ਹੋਏ, ਮਾਸੀਆਂ ਹੋਣ, ਮਾਮੇ ਹੋਣ, ਸਤਿਗੁਰੂ ਉੱਥੇ ਭਾਈ ਸਾਹਿਬ ਜੀ ਕਹਿੰਦੇ ਨੇ ਹੈ ਨਿਰਾ ਹੀ ਜੰਜਾਲ। ਤੇ ਜੰਜਾਲ ਤਾਂ ਹੈ ਜੇ ਇਹਨਾਂ ਦੇ ਮੋਹ ਦੇ ਵਿੱਚ ਫਸ ਕੇ ਤੈਨੂੰ ਰੱਬ ਭੁੱਲੇ, ਔਰ ਅਕਸਰ ਭੁੱਲਦਾ ਜੀ। ਜਦੋਂ ਤਿੰਨੇ ਘਰ ਇਕੱਠੇ ਹੁੰਦੇ ਨੇ, ਪਰਿਵਾਰ ਜੀ ਦੇ ਇਕੱਠੇ ਹੁੰਦੇ ਨੇ, ਤੇ ਖਾਸ ਕਰਕੇ ਜਦੋਂ ਕੋਈ ਵਿਆਹ ਸ਼ਾਦੀ ਹੋਵੇ, ਕਿਸੇ ਤਰ੍ਹਾਂ ਦਾ ਘਰ ਦੇ ਵਿੱਚ ਪ੍ਰੋਗਰਾਮ ਹੋਏ, ਤੇ ਫਿਰ ਨਿਤਨੇਮ ਵੀ ਭੁੱਲ ਜਾਂਦਾ ਜੀ, ਫਿਰ ਗੁਰੂ ਘਰ ਜਾਣ ਦਾ ਟਾਈਮ ਵੀ ਨਹੀਂ ਲੱਗਦਾ। ਉੱਥੇ ਭਾਈ ਸਾਹਿਬ ਜੀ ਕਹਿੰਦੇ ਨੇ ਫਿਰ ਉਦੋਂ ਇਹ ਜੰਜਾਲ ਬਣਦੇ ਨੇ, ਨਹੀਂ ਤੇ ਘਰ ਗ੍ਰਸਤੀ ਵਰਗਾ ਤੇ ਦੂਸਰਾ ਧਰਮ ਹੀ ਕੋਈ ਨਹੀਂ। ਭਾਈ ਸਾਹਿਬ ਨੇ ਉੱਥੇ ਪਾਵਨ ਬਚਨ ਕਹੇ, ਕਹਿੰਦੇ ਸਹੁਰਾ ਸੱਸ ਵਖਾਣੀਐ, ਸਾਲੀ ਤੇ ਸਾਲਾ, ਨਾਲੇ ਕਹਿੰਦੇ ਨੇ ਮਾਂ ਪਿਓ ਭੈਣਾਂ ਭਾਇਰਾਂ ਪਰਿਵਾਰ ਦੁਰਾਲਾ। ਫਿਰ ਤੀਸਰਾ ਕਰਕੇ ਗਿਣਦੇ ਨੇ ਨਾਨਾ ਨਾਨੀ ਮਾਸੀਆਂ ਮਾਮੇ ਜੰਜਾਲਾ। ਇਹ ਸਾਰੇ ਜੰਜਾਲ ਹੀ ਨੇ ਜਿਨ੍ਹਾਂ ਦੇ ਮੋਹ 'ਚ ਫਸ ਗਿਆ। ਕਹਿੰਦੇ ਨਾਨੀ ਨਾਨਾ ਨਾਨੀ ਮਾਸੀਆਂ ਮਾਮੇ ਜੰਜਾਲਾ, ਸੋਨਾ ਰੂਪਾ ਸੰਜੀਐ ਹੀਰਾ ਪਰਵਾਲਾ। ਜਿਹੜੇ ਰੱਬ ਨੇ ਇੰਨੇ ਸੋਹਣੇ ਤੈਨੂੰ ਸਾਕ ਦਿੱਤੇ, ਇਹਨਾਂ ਨਾਲ ਮੋਹ ਕਰਨਾ ਮਾੜਾ ਨਹੀਂ, ਪਰ ਜੇ ਇਹਨਾਂ ਨਾਲ ਮੋਹ ਕਰਕੇ ਤੈਨੂੰ ਦੇਣ ਵਾਲਾ ਦਾਤਾ ਰਿਸ਼ਤੇ ਜਿਹਨੇ ਦਿੱਤੇ, ਜਿਹੜੇ ਰੱਬ ਨੇ ਬਣਾਏ, ਉਹ ਹੀ ਭੁੱਲ ਜੇ, ਤੇ ਫਿਰ ਸਤਿਗੁਰੂ ਜੀ ਕਹਿੰਦੇ ਨੇ ਤੂੰ ਇਹਨਾਂ ਨੂੰ ਤੇ ਪਹਾੜ ਜਿੱਡਾ ਵੱਡਾ ਸਮਝ ਲਿਆ। ਉੱਥੇ ਭਾਈ ਸਾਹਿਬ ਜੀ ਕਹਿੰਦੇ ਨੇ ਸੋਨਾ ਰੂਪਾ ਸੰਜੀਐ ਹੀਰਾ ਪਰਵਾਲਾ। ਪਰਿਵਾਰ ਦੇ ਨਾਲ ਜੇ ਤੈਨੂੰ ਸੋਨਾ ਮਿਲਿਆ, ਚਾਂਦੀ ਮਿਲੇ, ਭਾਵ ਕੇ ਪਦਾਰਥ ਮਿਲੇ, ਪਰ ਤੂੰ ਇਹਨਾਂ ਨਾਲ ਮੋਹ ਪਾ ਲਿਆ, ਇਹਨਾਂ ਨੂੰ ਬੜਾ ਵੱਡਾ ਸਮਝ ਲਓ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਬਚਨ ਨੇ ਕਿ ਕੀਤੇ ਕੋ ਮੇਰਾ ਸਮਾਨੈ। ਕਿਵੇਂ ਕਹਿੰਦੇ, ਜਿਵੇਂ ਹੁਣ ਸਤਿਗੁਰੂ ਜੀ ਨੇ ਬਚਨ ਕਹੇ ਭਾਈ ਗੁਰਦਾਸ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਇਸੇ ਤਰ੍ਹਾਂ ਦੇ ਬਚਨ ਕਹੇ ਕਿ ਪਤੀ ਜਿਹੜਾ ਪਰਦੇਸ ਗਿਆ, ਉੱਥੋਂ ਕਈ ਤਰ੍ਹਾਂ ਦੇ ਕੱਪੜੇ ਲਿਆਇਆ, ਸੋਨਾ ਲਿਆਇਆ, ਚਾਂਦੀ ਲਿਆਇਆ, ਤੇ ਜਦੋਂ ਘਰ ਲੈ ਕੇ ਆਇਆ ਦੋ ਸਾਲ ਬਾਅਦ ਪਤਾ ਨਹੀਂ ਮੁੜਿਆ ਕਿ ਚਾਰ ਸਾਲ ਬਾਅਦ ਮੁੜਿਆ। ਇਹਨਾਂ ਚੀਜ਼ਾਂ ਨੂੰ ਵੇਖ ਵੇਖ ਕੇ ਜੇ ਘਰ ਵਾਲੀ ਪਤਨੀ ਬੜੀ ਖੁਸ਼ ਹੋਵੇ, ਔਰ ਜਿਹੜੇ ਗਹਿਣੇ ਨੇ ਬੀਬੀ ਅਕਸਰ ਖੁਸ਼ ਹੁੰਦੀ ਹੀ ਨੇ, ਖੁਸ਼ ਹੋਣਾ ਮਾੜਾ ਨਹੀਂ, ਪਰ ਉੱਥੇ ਸਤਿਗੁਰੂ ਜੀ ਨੇ ਉਦਾਹਰਣ ਦਿੱਤੀ ਕਿ ਬੀਬੀ ਇਹਨਾਂ ਸੋਨੇ ਨੂੰ, ਗਹਿਣੇ ਨੂੰ, ਕੱਪੜੇ ਨੂੰ ਫੜ ਫੜ ਕੇ ਤੇ ਵੇਖੀ ਜਾਏ ਤੇ ਆਪਣੇ ਪਤੀ ਨੂੰ ਪਾਣੀ ਤੱਕ ਪੁੱਛਣੇ ਭੁੱਲ ਜੇ। ਹੁੰਦਾ ਇਸੇ ਤਰ੍ਹਾਂ ਨਾ ਜੀ। ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਅਸੀਂ ਆਪਣੇ ਘਰ ਲੈ ਕੇ ਜਾਂਦੇ ਹਾਂ। ਵਿਆਹ ਸ਼ਾਦੀ ਦੇ ਵਿੱਚ ਮਾਮੇ ਆਏ, ਸਾਲੀਆਂ ਆਈਆਂ, ਸਾਲੇ ਆਏ, ਸੱਸ ਸਹੁਰਾ ਆਇਆ, ਤੇ ਭੱਜੇ ਫਿਰਦੇ ਨੇ ਲੋਕ, ਭਾਵੇਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਕੋਲ ਕੋਈ ਵੀ ਨਹੀਂ ਬੈਠਾ ਹੁੰਦਾ ਜੀ। ਜਿਹੜੇ ਗੁਰੂ ਨੇ, ਜਿਹੜੇ ਪਰਮੇਸ਼ਰ ਨੇ ਦਾਤਾਂ ਦਿੱਤੀਆਂ, ਇਹਨਾਂ ਦਾਤਾਂ ਨੂੰ ਤੇ ਸੰਭਾਲਦਾ ਰਹਿ ਗਿਆ, ਪਰ ਦੇਣ ਵਾਲੇ ਨੂੰ ਜਾਣੇ ਕੋਈ ਨਹੀਂ। ਉੱਥੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਘਰਾਂ ਪਰਿਵਾਰਾਂ ਦੀ ਉਦਾਹਰਨ ਦੇ ਕੇ ਸਮਝਾਇਆ। ਕਹਿੰਦੇ ਸੋਨਾ ਰੂਪਾ ਰੰਗੁਲਾ ਮੋਤੀ ਤੈ ਮਾਣਕ ਜੀਉ। ਉੱਥੇ ਸਾਰੀਆਂ ਚੀਜ਼ਾਂ ਦੀ ਗਿਣਤੀ ਕਰਕੇ ਕਹਿੰਦੇ ਨੇ ਸੇ ਵਸਤੂ ਸਹਿ ਦਿੱਤੀਆਂ, ਮੈਂ ਤਿੰਨ ਸੌ ਲਾਇਆ ਚਿੱਤ ਜੀਉ। ਇਹ ਸਾਰੀਆਂ ਵਸਤੂਆਂ ਤੇ ਮੇਰੇ ਸਹਿ ਮਾਲਕ ਨੇ ਦਿੱਤੀਆਂ, ਇਹਨਾਂ ਦੇ ਵਿੱਚ ਚਿੱਤ ਲਾ ਲਿਆ, ਪਰ ਕਹਿੰਦੇ ਤਿਸ ਕੰਤ ਨਾ ਬੈਠੀ ਪਾਸ ਜੀਉ। ਉਸ ਕੰਤ ਪਤੀ ਪਰਮੇਸ਼ਰ ਨੇ ਜਿਹਨੇ ਸਾਰਾ ਕੁਝ ਦਿੱਤਾ, ਉਹਦੇ ਕੋਲ ਕਦੇ ਘੜੀ 'ਚ ਘੜੀ ਝੱਟ ਕਦੇ ਬੈਠੀ ਨਹੀਂ, ਕਦੇ ਅੰਦਰ ਝਾਤ ਨਹੀਂ ਮਾਰੀ ਕਿ ਉਹ ਮੇਰੇ ਅੰਦਰ ਹੀ ਹੈ। ਹੁਣ ਸਤਿਗੁਰੂ ਜੀ ਕਿਰਪਾ ਕਰਦੇ ਨੇ। ਉੱਥੇ ਭਾਈ ਸਾਹਿਬ ਜੀ ਕਹਿੰਦੇ ਨੇ ਕਿ ਸਾਕ ਮਾੜੇ ਨਹੀਂ, ਪਰ ਜੇ ਇਹਨਾਂ ਦੇ ਵਿੱਚ ਫਸ ਕੇ ਰੱਬ ਭੁੱਲੇ ਤੇ ਫਿਰ ਜੰਜਾਲ ਹੈ। ਸੋਨਾ ਰੂਪਾ ਸੰਜੀਐ ਹੀਰਾ ਪਰਵਾਲਾ, ਤੇ ਫਿਰ ਕਿਹੜਾ ਸਾਕ ਚਾਹੀਦਾ ਹੈ? ਕਹਿੰਦੇ ਪੀਰ ਮੁਰੀਦਾਂ ਪਿਰਹੜੀ ਇਹ ਸਾਕ ਸੁਖਾਲਾ। ਭਈ ਆਪਣੀ ਪਿਰਹੜੀ ਦਾ ਅਰਥ ਹੁੰਦਾ ਪ੍ਰੀਤ। ਇਹ ਗੁਰੂ ਪੀਰ ਦੇ ਨਾਲ ਪ੍ਰੀਤ ਪਾਈਏ ਤੇ ਸਭ ਤੋਂ ਵੱਡਾ ਤੇ ਸਭ ਤੋਂ ਸੌਖਾ ਸਾਕ ਇਹ ਹੈ। ਇਹਦੇ ਕਰਕੇ ਸਾਰੇ ਸਾਕ ਜਿਹੜੇ ਨੇ, ਸਾਕ ਨੇ, ਰਿਸ਼ਤੇਦਾਰੀਆਂ ਨੇ, ਉਹ ਸੁਖਾਲੀਆਂ ਹੋ ਜਾਂਦੀਆਂ ਨੇ ਜਦੋਂ ਪ੍ਰੀਤ ਆਪਣੇ ਮਾਲਕ ਦੇ ਨਾਲ ਪਾਈਏ। ਨਹੀਂ ਤੇ ਸਤਿਗੁਰੂ ਕਹਿੰਦੇ ਨੇ ਬੰਦੇ ਦਾ ਸੁਭਾਅ ਹੈ ਕਿ ਕੀਤੇ ਕੋ ਮੇਰਾ ਸਮਾਨੈ।
ਕਰਨ ਹਾਰ ਤ੍ਰਿਣ ਜਾਣੈ ਨਹੀਂ। ਸਤਿਗੁਰੂ ਜੀ ਕਹਿੰਦੇ ਭਾਈ ਉਹ ਜਿਹੜਾ ਕਰਨ ਵਾਲਾ ਹੈ ਨਾ ਬੜਾ ਵੱਡਾ ਹੈ, ਅਰਦਾਸ ਕਰਿਆ ਕਰ ਕਿ ਤੂੰ ਦਾਤਾ ਮੰਗਣ ਕੋ ਸਗਲੀ, ਦਾਨ ਦੇਹ ਪ੍ਰਭ ਭਾਨੈ। ਤੂੰ ਦਾਤਾ ਹੈ, ਮੰਗਣ ਕੋ ਸਗਲੀ, ਸਗਲੇ ਦਾ ਅਰਥ ਹੈ ਕਿ ਸਾਰੀ ਸ੍ਰਿਸ਼ਟੀ ਮੰਗਣ ਵਾਲੀ ਹੈ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜਗਤ ਭਿਖਾਰੀ ਫਿਰਤ ਹੈ ਸਭ ਕੋ ਦੇਵਨ ਹਾਰ। ਤੂੰ ਦਾਤਾ ਮੰਗਣ ਕੋ ਸਗਲੀ, ਦਾਨ ਦੇਹ ਪ੍ਰਭ ਭਾਨੈ। ਕਿਉਂਕਿ ਦਾਨ ਉਹ ਹੈ ਜਿਹੜਾ ਖੁਸ਼ ਹੋ ਕੇ ਦਿੱਤਾ ਜਾਏ, ਤੈਨੂੰ ਭਾਵੇ ਤੂੰ ਦੇਣ ਤੇ ਆਵੇਂ ਤੇ ਫਿਰ ਦਾਤਾ ਦੇਣਾ ਹੈ। ਖਿਨ ਮੈਂ ਅਵਰ ਖਿਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਹੇ ਰੱਬ ਜੀ, ਤੇਰੇ ਚਲਤ ਤੇਰੇ ਕੌਤਕ ਬੜੇ ਅਚਰਜ ਨੇ, ਹੈਰਾਨ ਕਰਨ ਵਾਲੇ ਨੇ। ਕਿਵੇਂ ਜੀ? ਕਹਿੰਦੇ ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਇੱਕ ਖਿਨ ਵਿੱਚ ਕੁਝ ਹੋਰ ਤੇ ਉਸੇ ਖਿਨ ਦੇ ਵਿੱਚ ਕੁਝ ਕੁਝ ਤੋਂ ਕੁਝ ਹੋਰ ਕਰ ਦਿੰਦੇ। ਦੇਖੋ ਲੋਕ ਅਰਦਾਸਾਂ ਕਰਦੇ ਨੇ, ਬੇਨਤੀਆਂ ਕਰਦੇ ਨੇ, ਮੀਂਹ ਨਹੀਂ ਪਿਆ, ਮੀਂਹ ਨਹੀਂ ਪਿਆ, ਇੱਕੋ ਮੀਂਹ ਪੈਂਦਾ ਹੈ ਤੇ ਫਿਰ ਹੱਥ ਜੋੜਦੇ ਨੇ ਕਿ ਇਵੇਂ ਦਾ ਤੇ ਨਾ ਹੀ ਪਵੇ। ਭਾਵੇਂ ਇਸ ਕੁਦਰਤ ਨੂੰ ਵਿਗਾੜਨ ਵਾਲੇ ਅਸੀਂ ਹਾਂ, ਪਰ ਰੱਬ ਪਰਮੇਸ਼ਰ ਐਡਾ ਬੇਅੰਤ ਹੈ ਕਿ ਇੱਕ ਖਿਣ ਦੇ ਵਿੱਚ ਕੁਝ ਤੇ ਦੂਜੇ ਖਿਣ ਵਿੱਚ ਕੁਝ ਕਰ ਦਿੰਦਾ ਹੈ। ਇੱਕ ਵਜੀਦਾ ਹੋਇਆ ਕਵੀ, ਉਹਨੇ ਬੜੇ ਸੋਹਣੇ ਬੋਲ ਲਿਖੇ ਕਿ ਰੱਬ ਦੀ ਖੇਡ ਅਚਰਜ ਕਿਉਂ ਹੈ, ਹੈਰਾਨ ਕਰਨ ਵਾਲੀ ਕਿਉਂ ਹੈ। ਉਹ ਲਿਖਦਾ ਕਿ ਦੇਖੋ ਗਾਵਾਂ ਨੇ ਉਹ ਘਾਹ ਖਾਂਦੀਆਂ ਨੇ, ਲੋਕ ਉਹਨਾਂ ਨੂੰ ਘਾਹ ਹੀ